ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਜੋ ਲਗਾਤਾਰ ਅਕਾਲੀ ਦਲ ਦੀ ਸੁਰਜੀਤੀ ਦੇ ਲਈ ਭਰਤੀਆਂ ਕਰ ਰਹੀ ਹੈ, ਉੱਥੇ ਹੀ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੁੱਲਾਂਪੁਰ ਦਾਖਾ ਤੋਂ ਵਿਧਾਇਕ manpreet singh ayali ਨੇ ਪ੍ਰੈਸ ਕਾਨਫਰੰਸ ਕਰਕੇ ਅਕਾਲੀ ਦਲ ਦੀ ਪੂਰਨ ਸੰਗਠਨ ਮੁਹਿੰਮ ਦੀ ਜਾਣਕਾਰੀ ਦਿੱਤੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਨਿਸ਼ਾਨੇ ਸਾਧੇ। ayali ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਅਤੇ ਮੁਲਾਂਕਣ ਲਈ ਅ, ਪੰਥਕ ਭਾਵਨਾਵਾਂ ਨੂੰ ਸਿਰ ਮੱਥੇ ਰੱਖਣਾ ਜ਼ਰੂਰੀ ਹੈ। ayali ਨੇ ਦੱਸਿਆ ਕਿ ਸਤਾਰਾਂ ਮਈ ਨੂੰ ਮੋਗਾ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾਵੇਗਾ, ਜੋ ਭਰਤੀ ਮੁਹਿੰਮ ਦਾ ਹਿੱਸਾ ਹੋਵੇਗਾ। ਇਸ ਮੁਹਿੰਮ ਰਾਹੀਂ ਨੌਜਵਾਨਾਂ ਨੂੰ ਪਾਰਟੀ ਨਾਲ ਜੋੜਨ ਤੇ ਅਕਾਲੀ ਦਲ ਦੀ ਪੰਥਕ ਰੂਪ ਦੇ ਵਿੱਚ ਮੁੜ ਸਥਾਪਨਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ayali ਨੇ ਅੱਗੇ ਕਿਹਾ ਕਿ ਅਸੀਂ ਅੱਜ ਵੀ ਅਕਾਲੀ ਦਲ ਦੀ ਇਕਜੁੱਟਤਾ ਲਈ ਤਿਆਰ ਹਾਂ, ਪਰ ਇਹ ਏਕਤਾ ਪੰਥ ਦੀ ਮਰਿਆਦਾ, ਸੰਗਤਾਂ ਦੀ ਭਾਵਨਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਆਧਾਰ ਤੇ ਹੋਣਾ ਚਾਹੀਦਾ ਹੈ, ਨਾ ਕਿ ਨਿੱਜੀ ਲਾਭ ਜਾਂ ਸਿਆਸੀ ਸੁਵਿਧਾ ਦੇ ਤਹਿਤ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਖਿਲਾਫ ਅਸਿੱਧੇ ਤੌਰ ਤੇ ਨਿਸ਼ਾਨਾ ਸਾਧਦੇ ਹੋਏ ayali ਨੇ ਇਲਜ਼ਾਮ ਲਾਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਪ੍ਰਧਾਨ ਅ, ਐਲਾਨਿਆ ਗਿਆ ਹੈ, ਜੋ ਕਿ ਪੰਥਕ ਪਰੰਪਰਾਵਾਂ ਦੇ ਉਲਟ ਹੈ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੰਨ ਰਹੇ ਹਾਂ, ਸਾਡਾ ਕੋਈ ਨਿੱਜੀ ਹਿੱਤ ਨਹੀਂ ਹੈ, ਅਸੀਂ ਸਿਰਫ ਸੱਚ ਅਤੇ ਪੰਥਕ ਇਮਾਨਦਾਰੀ ਨਾਲ ਅੱਗੇ ਵਧ ਰਹੇ ਹਾਂ। ਅਕਾਲੀ ਦਲ ਇੱਕ ਹੈ ਸੀ ਅਤੇ ਇੱਕ ਹੈ ਤੇ ਇੱਕ ਹੀ ਰਹੇਗਾ। ਆਉਣ ਵਾਲਾ ਐਸਜੀਪੀਸੀ ਚੋਣਾਂ ਦੇ ਵਿੱਚ ਪੰਥ ਦੀ ਅਸਲ ਆਵਾਜ਼ ਵਾਲਾ ਧੜਾ ਜਿੱਤੇਗਾ। manpreet ayali ਨੇ ਕਿਹਾ ਕਿ ਜਥੇਦਾਰਾਂ ਨੂੰ ਧੱਕੇ ਨਾਲ ਅਹੁਦਿਆਂ ਤੋਂ ਉਤਾਰਿਆ ਗਿਆ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਲਟ ਹੁਕਮਨਾਮੇ ਖਿਲਾਫ ਜਾ ਕੇ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਬਿਲਕੁਲ ਵੀ ਸਵੀਕਾਰਨਯੋਗ ਨਹੀਂ ਹੈ। ਅੱਗੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਦੇਖੋ, ਜਿਹੜੀ ਅ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਸੀ, ਭਰਤੀ ਕਮੇਟੀ ਬਣਾਈ ਗਈ ਸੀ ਜਿਹਦੇ ਸੱਤ ਮੈਂਬਰ ਸੀ, ਉਸ ਦੇ ਵਿੱਚੋਂ ਦੋ ਅਸਤੀਫਾ ਦੇ ਗਏ। ਉਸ ਤੋਂ ਬਾਅਦ ਪੰਜ ਮੈਂਬਰਾਂ ਨੂੰ ਜਿਹੜਾ ਅ, ਆਦੇਸ਼ ਜਾਰੀ ਹੋਏ ਸੀਗੇ ਕਿ ਭਰਤੀ ਸ਼ੁਰੂ ਕੀਤੀ ਜਾਵੇ। ਸੋ ਤਕਰੀਬਨ ਅੱਜ ਡੇਢ ਕੁ ਮਹੀਨੇ ਤੋਂ ਭਰਤੀ ਚੱਲ ਰਹੀ ਆ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸਾਡੀਆਂ ਜਿਹੜੀਆਂ ਕਾਪੀਆਂ ਚਲੇ ਗਈਆਂ ਨੇ ਅਤੇ ਹੁਣ ਜਿਹੜੀ ਮੋਗਾ ਜ਼ਿਲ੍ਹੇ ਦੀ ਜਿਹੜੀ ਭਰਤੀ ਸੰਬੰਧੀ ਮੀਟਿੰਗ ਰੱਖੀ ਗਈ ਆ ਸਤਾਰਾਂ ਤਰੀਕ ਨੂੰ, ਉਹ ਇਸੇ ਪੈਲੇਸ ਵਿੰਡਸਰ ਪੈਲੇਸ ਦੇ ਵਿੱਚ ਹੋ ਰਹੀ ਆ। ਉਹਦੇ ਸੰਬੰਧ ਦੇ ਵਿੱਚ ਅੱਜ ਧਰਮਕੋਟ, ਮੋਗਾ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਜਿਹੜਾ ਹਲਕਾ, ਉਹਨਾਂ ਦੇ ਸਾਰੇ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਨਾਲ ਅੱਜ ਮੀਟਿੰਗਾਂ ਕੀਤੀਆਂ ਨੇ ਤਾਂ ਜੋ ਉਸ ਦਿਨ ਵੱਧ ਤੋਂ ਵੱਧ ਇੱਥੇ ਸ- ਲੋਕਾਂ ਨੂੰ ਇਕੱਤਰ ਕਰ ਸਕੀਏ ਅਸੀਂ ਤੇ ਇਸ ਭਰਤੀ ਮੁਹਿੰਮ ਦਾ ਸਾਰਿਆਂ ਨੂੰ ਹਿੱਸਾ ਬਣਾ ਸਕੀਏ।
ਅ, ਸਰ, ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਇਹ ਜਿਹੜੀ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਹੋਰ ਅ, ਇਸ ਤੋਂ ਇਲਾਵਾ?
ਬਿਲਕੁਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪਾਰਟੀ ਬਣੀ ਉੱਨੀ ਸੌ ਵੀਹ ਦੇ ਵਿੱਚ ਅਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੁਕਮਨਾਮਾ ਹੋਇਆ ਇਸ ਪਾਰਟੀ ਦੀ ਪੁਨਰ ਸੁਰਜੀਤੀ ਦੇ ਲਈ ਇਹ ਭਰਤੀ ਜਿਹੜੀ ਮੁਹਿੰਮ ਚੱਲ ਰਹੀ ਹੈ।
ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜੀ, ਉਸ ਤੋਂ ਬਾਅਦ ਕੋਈ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ ਹੋਵੇ ਉਹਨਾਂ ਨੇ, ਤੁਸੀਂ ਕੀਤਾ ਹੋਵੇ, ਕਿਉਂਕਿ ਉਹ ਵੀ ਸੁਖਬੀਰ ਸਿੰਘ ਬਾਦਲ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਵੀ ਘੱਟ ਜਿਹੜੇ ਕੀਤੇ ਜਾ ਰਹੇ।
ਨਹੀਂ, ਬਿਲਕੁਲ ਨਹੀਂ, ਬਿਲਕੁਲ। ਦੇਖੋ, ਅਕਾਲ ਤਖਤ ਦੇ ਹੁਕਮਨਾਮੇ ਤੋਂ ਬਾਗੀ ਹੋ ਕੇ ਉਹਨਾਂ ਨੇ ਜੋ ਪ੍ਰਧਾਨ ਬਣੇ ਨੇ, ਲੇਕਿਨ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨ ਰਹੇ ਹਾਂ। ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ ਕਿ ਅਸੀਂ ਕੁਝ ਬਣਨਾ ਚਾਹੁੰਦੇ ਜਾਂ ਮੈਂ ਕੁਝ ਬਣਨਾ ਚਾਹੁੰਦਾ। ਅਸੀਂ ਤਾਂ ਕਿਹੜੀ ਸੇਵਾ ਲੱਗੀ ਹੈ ਅਕਾਲ ਤਖਤ ਸਾਹਿਬ ਵੱਲੋਂ, ਉਹਨੂੰ ਪੂਰੀ ਕਰ ਰਹੇ ਹਾਂ ਅਸੀਂ।
ਅਯਾਲੀ ਸਾਹਿਬ, ਹੁਣੇ ਹੁਣੇ ਇੱਕ ਚੀਜ਼ ਕਹੀ ਹੈ, ਗਲਤੀ ਕੀਤੀ ਸੀ ਤਾਂ ਮਾਫੀ ਵੀ ਮੰਗੀ, ਤੇ ਫਿਰ ਗਲਤੀਆਂ ਕਰ ਰਹੀਆਂ, ਕੀ ਇਹ ਸਾਰਾ?
ਨਹੀਂ, ਉਹ ਦੱਸਿਆ ਵੀ ਜਿਹੜੇ ਹੁਣ ਸਿੰਘ ਸਾਹਿਬਾਨ ਜਿਨ੍ਹਾਂ ਨੇ ਉਸ ਦਿਨ ਹੁਕਮਨਾਮਾ ਜਾਰੀ ਕੀਤਾ, ਉਹਨਾਂ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ, ਤਿੰਨ ਸਿੰਘ ਸਾਹਿਬ ਬਦਲ ਦਿੱਤੇ ਗਏ ਤੇ ਉਹਦਾ ਰੋਸ ਆ ਸਾਰੀ ਸਿੱਖ ਕੌਮ ਦੇ ਵਿੱਚ। ਸਿੱਖ ਕੌਮ ਫੇਰ ਨਾਰਾਜ਼ ਹੋ ਗਈ।
ਸਿੱਖ ਕੌਮ ਦਾ
ਜੇ ਇਹੀ ਦੇਖੋ ਹੁਕਮਨਾਮਾ ਹੋ ਜਾਂਦਾ, ਉਸ ਤੋਂ ਬਾਅਦ ਇੱਕ ਕਮੇਟੀ ਬਣ ਗਈ, ਕਮੇਟੀ ਤੋਂ ਭਰਤੀ ਕਰਵਾ ਲੈਂਦੇ ਤੇ ਪਾਰਟੀ ਸਟੈਂਡ ਹੋ ਗਈ ਸੀ, ਲੋਕਾਂ ਨੇ ਜੁੜ ਜਾਣਾ ਸੀ। ਦੇਖੋ, ਪ੍ਰਧਾਨ ਤਾਂ ਡੈਲੀਗੇਟਸ ਨੇ ਚੁਣਨਾ ਸੀ ਨਾ, ਐਡੀ ਕਾਹਲੀ ਕੀ ਸੀ? ਜਿਹੜੇ ਸੱਤ ਮੈਂਬਰ ਆ ਬਣੇ ਸੀਗੇ, ਉਹ ਸਾਰੇ ਅਕਾਲੀ ਦਲ ਨਾਲ ਸੰਬੰਧਿਤ ਸੀ, ਤੀਹ ਤੀਹ ਚਾਲੀ ਚਾਲੀ ਸਾਲ ਤੋਂ, ਪੰਜਾਹ ਪੰਜਾਹ ਸਾਲ ਤੋਂ ਕਈ ਪਾਰਟੀ ਲਈ ਕੰਮ ਕਰਦੇ ਆ ਰਹੇ ਸੀ ਵਫਾਦਾਰੀ ਦੇ ਨਾਲ। ਸੋ ਉਹਨਾਂ ਤੋਂ ਜੇ ਭਰਤੀ ਕਰਵਾ ਲੈਂਦੇ, ਹੁਕਮਨਾਮਾ ਮੰਨ ਲੈਂਦੇ ਤਾਂ ਪਾਰਟੀ ਦਾ ਸਟੈਂਡ ਹੋ ਗਈ ਸੀ ਸਾਰੀ, ਲੋਕ ਨਾਲ ਜੁੜ ਜਾਣੇ ਸੀਗੇ। ਪਤਾ ਨਹੀਂ ਕੀ ਕਿਹਨਾਂ ਨੇ ਰਾਇ ਦਿੱਤੀ ਇਹਨਾਂ ਨੂੰ।
ਬਾਰ-ਬਾਰ ਇਕਜੁੱਟਤਾ ਦੀ ਗੱਲ ਕੀਤੀ ਜਾਂਦੀ ਹੈ, ਇਕਜੁੱਟਤਾ ਨਜ਼ਰ ਨਹੀਂ ਆ ਰਹੀ ਜੇ ਗੱਲ ਕਰ
ਨਹੀਂ, ਇਕਜੁੱਟਤਾ ਤਾਂ ਅੱਜ ਵੀ ਅਸੀਂ ਤਾਂ ਤਿਆਰ ਹਾਂ, ਸਾਡਾ ਤਾਂ ਕੋਈ ਸਵਾਰਥ ਨਹੀਂ, ਸਾਨੂੰ ਤਾਂ ਕੁਝ ਨਹੀਂ ਚਾਹੀਦਾ। ਅਸੀਂ ਤਾਂ ਕੋਈ ਮੰਗ ਨਹੀਂ ਕਰ ਰਹੇ ਵੀ ਸਾਨੂੰ ਜੀ ਆਹ ਬਣਾਓ ਬਣਾਓ। ਅਸੀਂ ਤਾਂ ਕਹਿੰਦੇ ਹਾਂ ਕਿ ਪੰਥ ਦੀਆਂ ਭਾਵਨਾਵਾਂ ਅਨੁਸਾਰ ਸੰਗਤ ਆ ਜਿਹੜੀ ਸਾਡੀ, ਉਹ ਕੀ ਚਾਹੁੰਦੀ ਆ, ਪੰਥ ਕੀ ਚਾਹੁੰਦਾ ਵਾ, ਉਹਨਾਂ ਦੀ ਭਾਵਨਾ ਅਨੁਸਾਰ ਫੈਸਲੇ ਲਏ ਜਾਣ, ਆਪਣੀ ਨਿੱਜੀ ਹਿੱਤ ਛੱਡ ਦੇਣ।
ਜਿਵੇਂ ਤੁਸੀਂ ਕਿਹਾ ਛੇ ਸੱਤ ਜ਼ਿਲ੍ਹਿਆਂ 'ਚ ਮੀਟਿੰਗਾਂ ਹੋਈਆਂ, ਕੀ ਕਹਿੰਦੀਆਂ ਨੇ ਸੰਗਤਾਂ ਸਰ?
ਨਹੀਂ, ਲੋਕ ਤਾਂ ਕਿਤੇ ਹੁਣ ਜਿਹੜੇ ਸਾਡੇ ਵਰਕਰ ਜਾ ਰਹੇ ਆ, ਕਿਤੇ ਦਿੱਕਤ ਹੀ ਨਹੀਂ ਆ ਰਹੀ ਮੈਂਬਰਸ਼ਿਪ ਦੇ ਲਈ। ਲੋਕ ਤਾਂ ਇਹ ਪਰਚੀ ਲੈ ਕੇ ਮੱਥੇ ਨਾਲ ਲਾਉਂਦੇ ਨੇ ਵੀ ਅਕਾਲ ਤਖਤ ਸਾਹਿਬ ਵੱਲੋਂ ਇਹ ਪਰਚੀ ਆਈ ਆ, ਮਾਣ ਮਹਿਸੂਸ ਕਰ ਰਹੇ ਨੇ ਸਾਰੇ।
ਲੱਗਦਾ ਨਹੀਂ ਕਿ ਦੋ ਫਾੜ ਹਰੇਕ ਜ਼ਿਲ੍ਹਿਆਂ 'ਚ ਜਿਹੜੀ ਅਕਾਲੀ ਦਲ ਹੋਈ ਹੈ, ਕਈ ਸੁਖਬੀਰ ਸਿੰਘ ਬਾਦਲ ਨਾਲ ਚੱਲ ਰਹੇ ਨੇ, ਕੋਈ ਦੂਸਰੇ ਫੋਟੋ ਧੜੇ ਨਾਲ ਚੱਲ ਰਹੇ ਨੇ?
ਦੇਖੋ, ਅਕਾਲੀ ਦਲ ਇੱਕ ਹੀ ਰਹੂਗਾ ਤੇ ਇੱਕੋ ਹੀ ਸੀਗਾ ਤੇ ਇੱਕੋ ਹੀ ਰਹੂ ਆਉਣ ਵਾਲੇ ਸਮੇਂ 'ਚ। ਲੋਕਾਂ ਨੇ ਇੱਕ ਪਾਸੇ ਹੀ ਰਹਿਣਾ ਵਾ। ਇਹ ਫੈਸਲਾ ਅੱਗੇ ਐਸਜੀਪੀਸੀ ਇਲੈਕਸ਼ਨ 'ਚ ਹੋ ਜਾਊਗਾ, ਜਿਹਦੇ ਨਾਲ ਪੰਥ ਆ ਉਹੀ ਅਕਾਲੀ ਦਲ ਆ।